ਕਿ ਸਾਨੂੰ ਜਦੋਂ ਵੀ ਪਤਾ ਲੱਗਾ ਕਿ ਘੋਨੇ ਵਾਲੇ ਦਾ ਬੰਨ ਟੁੱਟਾ ਆ, ਅਸੀਂ ਉੱਥੇ ਰੋਜ਼ਾਨਾ ਹੀ ਜਾਂਦੇ ਹਾਂ। ਸੋ ਕੇ ਸਿੰਘੋ ਕੇ ਜਿਹੜਾ ਬੰਨ ਆ ਉਹ ਵੀ ਟੁੱਟਾ ਵੀਰ ਜੀ। ਅਸੀਂ ਫਿਰ ਸਾਰੀਆਂ ਪਿੰਡ ਦੇ ਆਪਦੀਆਂ ਸੰਗਤਾਂ ਲਿਆ ਕੇ ਇੱਥੇ ਲਾਈਆਂ ਨੇ। ਜਦ ਤੱਕ ਇਹ ਬੰਨ ਵੱਜਣਗੇ ਨਾ, ਤਦ ਤੱਕ ਅਸੀਂ ਹਟਾਂਗੇ ਨਾ, ਅਸੀਂ ਰੋਜ਼ਾਨਾ ਆਵਾਂਗੇ।
ਜਿੰਨੇ ਦਿਨ ਸਾਡੇ ਕੋਲ ਲੱਗਣਗੇ ਅਸੀਂ ਲਵਾਵਾਂਗੇ ਤੁਹਾਡੇ ਨਾਲ। ਉਹ ਕਹਿੰਦੇ ਅਸੀਂ ਸੇਵਾ ਕਰਨ ਵਾਸਤੇ ਆਏ ਹਾਂ। ਟੁੱਟ ਟੁੱਟ ਕੇ ਪੈਣ ਡਏ ਨੇ ਸਵੇਰ ਦੇ, ਕਹਿੰਦੇ ਸਾਨੂੰ ਕੰਮ ਦੱਸੋ।
ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਭਰਾਵਾਂ ਦਾ। ਇਹ ਸਰਪੰਚ ਸਾਹਿਬ ਨੇ ਵਾਣਾ ਤੋਂ। ਅੱਜ ਇਹਨਾਂ ਦੇ ਸਵੇਰ ਦੇ ਸਾਡੇ ਕੋਲੋਂ ਪੱਚੀ ਤੀਹ ਬੱਚੇ ਜਿਹੜੇ ਨੇ ਬੰਦੇ ਨੇ ਉਹ ਇੱਥੇ ਪਹੁੰਚੇ ਨੇ। ਇਹ ਪੂਰੀ ਦਿਲੋਂ ਆਪਣੇ ਕਰਕੇ ਸਾਡੀ ਸਹਾਇਤਾ ਕਰਾ ਰਹੇ ਨੇ, ਨਾਲ ਤੋੜੇ ਭਰ ਕੇ ਭਰਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇੱਕ ਵਾਰ ਫਿਰ ਜੁੜੇ ਹਾਂ ਆਪ ਜੀ ਦਾ ਚੈਨਲ ਦਾ AK News, ਦਾਸ ਭਾਈ ਦਲਜੀਤ ਸਿੰਘ ਨਿੱਸੋਕੇ, ਮੇਰੇ ਨਾਲ ਸਹਿਯੋਗੀ ਸੱਜਣ ਭਾਈ ਅਮਰੀਕ ਸਿੰਘ ਜੀ ਲੰਗੋਵਾਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਸ ਇਲਾਕੇ ਨੂੰ ਰਾਵੀ ਦਰਿਆ ਦਾ ਕਹਿਰ, ਨਿੱਸੋਕੇ, ਸਿੰਘੋਕੇ, ਪਿੰਡ ਗੱਗੜ ਤੇ ਹੋਰ ਵੀ ਪੰਦਰਾਂ ਸੋਲਾਂ ਪਿੰਡ ਜਿਹੜੇ ਆ ਉਹ ਪਾਣੀ ਦੀ ਲਪੇਟ ਵਿੱਚ ਆਏ, ਜੋ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਝੋਨਾ ਜਿਹੜਾ ਬਿਲਕੁਲ ਖਰਾਬ ਹੋਇਆ। ਅੱਜ ਇਸ ਤੋਂ ਪਹਿਲਾਂ ਇੱਕ ਵੀਡੀਓ ਪਾਈ ਸੀ ਜੋ ਨਿੱਸੋਕਿਆਂ ਦੇ ਲਾਗੋਂ ਜਿਹੜੇ ਬੰਨ ਟੁੱਟੇ ਸਨ, ਨਿੱਸੋਕਿਆਂ ਦੇ ਲਾਗੋਂ ਤੇ ਸਿੰਘੋਕਿਆਂ ਦੇ ਲਾਗੋਂ ਬੰਨ ਟੁੱਟੇ ਸਨ। ਜਿਹੜਾ ਮੇਨ ਰਾਵੀ ਦਰਿਆ ਦੇ ਲਾਗੇ ਬੰਨ ਟੁੱਟਾ, ਜੰਗਲਾਤ ਦੇ ਵਿੱਚ ਆਪਾਂ ਇਸ ਵਕਤ ਪਹੁੰਚੇ ਹਾਂ ਬਿਲਕੁਲ ਜ਼ੀਰੋ ਗਰਾਊਂਡ ਤੇ। ਆਪਾਂ ਉਸ ਥਾਂ ਤੇ ਪਹੁੰਚੇ ਹਾਂ ਜਿੱਥੋਂ ਬੰਨ ਕਾਫੀ ਲੰਬਾ, ਘੱਟੋ ਘੱਟ ਦੋ ਸੌ ਫੁੱਟ ਦਾ ਜਿਹੜਾ ਚੌੜਾਈ ਉਹ ਟੁੱਟੀ ਹੈ। ਤੇ ਮੇਰੇ ਨਾਲ ਨਿੱਸੋਕਿਆਂ ਦੇ ਸਮੂਹ ਪੰਚਾਇਤ ਉਹ ਵੀ ਨਾਲ ਖੜੇ ਨੇ, ਹੋਰ ਵੀ ਪਤਵੰਤੇ ਸੱਜਣ ਖੜੇ ਨੇ, ਜਿਹੜੇ ਵੀਰ ਬਾਹਰੋਂ ਸੰਸਥਾ ਦੇ ਸੇਵਾ ਤੇ ਆਏ ਨੇ, ਜੇਸੀਬੀ ਦੋ ਲੈ ਕੇ ਆਏ ਨੇ ਵੀਰ, ਉਹ ਸੇਵਾ ਕਰ ਰਹੇ ਨੇ, ਟਰਾਲੀਆਂ ਨਾਲ ਮਿੱਟੀ ਦੀ ਸੇਵਾ ਕਰ ਰਹੇ ਆ। ਤੇ ਕਾਰ ਸੇਵਾ ਤਰਨ ਤਾਰਨ ਵਾਲੇ ਬਾਬੇ, ਉਹਨਾਂ ਵੱਲੋਂ ਵੀ ਬੜਾ ਸ- ਸਹਿਯੋਗ ਮਿਲ ਰਿਹਾ ਸੇਵਾ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਕੇ ਤੇ ਆਪਾਂ ਜਿਹੜਾ ਬੰਨ ਬੰਨੀਏ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ, ਕਿਉਂਕਿ ਝੋਨਾ ਤੇ ਜਿਹੜਾ ਬਰਬਾਦ ਹੋ ਚੁੱਕਾ ਹੈ, ਤੇ ਆਪਾਂ ਜਿਹੜੀ ਕਣਕ ਆ ਉਹ ਜਿਹੜੇ ਕਿਸਾਨ ਵੀਰ ਬੀਜ ਸਕਣ ਤੇ ਗਾਂਹ ਆਪਣੇ ਬੱਚਿਆਂ ਦਾ ਜਿਹੜਾ ਉਹ ਸਿਲਸਿਲਾ ਚੱਲ ਸਕੇ। ਆਓ ਸਭ ਤੋਂ ਪਹਿਲਾਂ ਬ- ਗੱਲਬਾਤ ਕਰਦੇ ਹਾਂ ਭਾਈ ਸਾਹਿਬ ਭਾਈ ਸੁਵਿੰਦਰ ਸਿੰਘ ਜੀ, ਮੌਜੂਦਾ ਸਰਪੰਚ ਨੇ ਨਿੱਸੋਕਿਆਂ ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਓ ਜੀ ਭਾਈ ਸਾਹਿਬ ਭਾਈ ਸੁਵਿੰਦਰ ਸਿੰਘ ਜੀ, ਮੌਜੂਦਾ ਸਰਪੰਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਭਈ ਸਾਡੀ ਅ, ਸਾਰੀ ਸੰਗਤ ਇੱਥੇ ਡਈ ਆ ਤੇ ਬਾਬੇ ਵੀ ਸਾਡੇ ਨਾਲ ਮੌਜੂਦਾ ਡੇ ਨੇ ਇੱਥੇ, ਤੇ ਬਹੁਤ ਵਧੀਆ ਕੰਮ ਚੱਲਣ ਡਿਆ। ਤੇ ਜੇ ਹੋਰ ਵੀ ਸਾਡੀ ਕੋਈ ਮਦਦ ਕਰੇ ਤੇ ਹੋ ਸਕਦਾ ਕਰ ਕਰੋ। ਅਸੀਂ ਚਾਰ ਪੰਜ ਪਿੰਡ ਜਿਹੜੇ ਆ ਇਹ ਵਿੱਚ ਪਾਣੀ ਦੇ ਵਲੇਟੇ ਗਏ ਆ, ਨਾਲ ਅ, ਫਸਲਾਂ ਵੀ ਮ, ਸਭ ਮਰ ਗਈਆਂ ਨੇ, ਤੇ ਇਹ ਬੰਨ ਨੇ ਇਹ ਨੇ ਬਹੁਤ ਜ਼ਿਆਦਾ ਸਾਡਾ ਨੁਕਸਾਨ ਕੀਤਾ ਹੈ। ਤੇ ਇਹ ਕਰਕੇ ਅਸੀਂ ਆਪਣਾ ਪਿੰਡ ਕੱਲ੍ਹ ਕੱਲ੍ਹਾ ਪਰਸੋਂ ਲੈ ਕੇ ਤੇ ਅਸੀਂ ਥੋੜ੍ਹੀ ਜਿਹੀ ਹਿੰਮਤ ਕੀਤੀ ਆ, ਤੇ ਸਾਡੇ ਨਾਲ ਬਹੁਤ ਜ਼ਿਆਦਾ ਬਹੁਤ ਬੰਦੇ ਜੁੜ ਗਏ ਆ, ਬਾਬਾ ਬਾਬੇ ਵੀ ਜੁੜੇ ਆ ਤੇ ਹੋਰ ਮ, ਇਹਨਾਂ ਨੇ ਵੀ ਵਿਚਾਰਿਆਂ ਨੇ, ਸੰਸਥਾ ਵਾਲਿਆਂ ਨੇ ਵੀ ਸਾਡੇ ਨਾਲ ਜੇਸੀਬੀਆਂ ਡਾਹੀਆਂ ਨੇ ਤੇ ਇਹ ਕਰਕੇ ਬਹੁਤ ਵਧੀਆ ਕੰਮ ਮ, ਹੋਣ ਡਿਆ। ਤੇ ਮਹਾਰਾਜ ਹੋਰ ਵੀ ਇਹੀ ਸਾਡੇ ਨਾਲ ਜੇ ਕੋਈ ਮਦਦ ਕਰੋ ਸਾਡੀ ਤੇ ਬਹੁਤ ਮਿਹਰਬਾਨੀ ਹੈ ਜੀ।
ਇਹ ਸਨ ਅਮ- ਸੁਵਿੰਦਰ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਜਿਹੜੀ ਮਦਦ ਹੈ ਉਹ ਸਾਡੀ ਕੀਤੀ ਜਾ ਸਕੇ, ਇਹ ਜਿਹੜੇ ਬੰਨ ਟੁੱਟੇ ਨੇ ਇਹਨਾਂ ਨੂੰ ਆਪਾਂ ਕੰਪਲੀਟ ਬੰਨ ਸਕੀਏ ਤਾਂ ਜੋ ਆਉਣ ਵਾਲੀ ਆਪਾਂ ਫਸਲ ਬੀਜ ਸਕਦੇ ਹਾਂ। ਇਹ ਸਾਰੇ ਨਗਰ ਨਿੱਸੋਕਿਆਂ ਦੇ ਜੋ ਟਰੈਕਟਰ ਚੱਲ ਰਹੇ ਨੇ, ਇਹਨਾਂ ਨੇ ਪਰਸੋਂ ਸੇਵਾ ਸ਼ੁਰੂ ਕੀਤੀ ਦੋ ਚਾਰ ਜਣਿਆਂ ਨੇ, ਪਰ ਹੌਲੀ ਹੌਲੀ ਆਣ ਕੇ ਨਾਲ ਸੰਗਤਾਂ ਜੁੜੀਆਂ। ਗੁਰੂ ਅ, ਤਰਨ ਤਾਰਨ ਵਾਲੇ ਕਾਰ ਸੇਵਾ ਬਾਬਾ ਜੀ ਜਗ- ਬਾਬਾ ਜਗਤਾਰ ਸਿੰਘ ਜੀ, ਉਹਨਾਂ ਦੇ ਸੇਵਾਦਾਰ ਵੀ ਇੱਥੇ ਪਹੁੰਚਦੇ ਨੇ ਜੋ ਇੱਥੇ ਸੇਵਾ ਕਰ ਰਹੇ ਨੇ। ਇਹਨਾਂ ਦੀ ਸੰਸਥਾ ਆ, ਇਹ ਵੀਰਾਂ ਦੇ ਨਾਲ ਆਣ ਕੇ ਮਦਦ ਕਰਾਣੇ। ਵੀਰ ਜੀ, ਕੀ ਕਹਿਣਾ ਚਾਹੋਗੇ ਬੰਨ ਬਾਰੇ ਇਸ ਬਾਰੇ?
ਬੰਨ ਬਾਰੇ ਵੇਖੋ ਜੀ, ਸਾਡੇ ਇਕੱਲਿਆਂ ਦੇ ਤਾਂ ਵੱਸ 'ਚ ਹੈ ਨਹੀਂ ਇਹ। ਸਾਨੂੰ ਸਪੋਰਟ ਚਾਹੀਦੀ ਆ ਨਾਲ ਸਰਕਾਰ ਦੀ, ਨਾਲ ਪਿੰਡ ਵਾਲੇ ਵੀਰ ਲੱਗੇ ਆ। ਅਸੀਂ ਤਾਂ ਜੇਸੀਬੀ ਪ੍ਰੋਵਾਈਡ ਕੀਤੀ ਆ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਸਾਡੀ ਹੈਲਪ ਦੀ ਲੋੜ ਆ ਉਹ ਅਸੀਂ ਕਰਾਂਗੇ। ਤੇ ਬਾਕੀ ਨਾਲ ਸਾਨੂੰ ਸਰਕਾਰੀ ਹੈਲਪ ਵੀ ਚਾਹੀਦੀ ਆ, ਪ੍ਰਸ਼ਾਸਨ ਦੀ ਹੈਲਪ ਚਾਹੀਦੀ ਆ ਬੰਨ ਬੰਨਣ ਲਈ, ਤਾਂ ਕਿ ਛੇਤੀ ਤੋਂ ਛੇਤੀ ਬੰਨਿਆ ਜਾਏ, ਕਿਉਂਕਿ ਇਹਦੇ ਅੱਗੇ ਕਰੀਬ ਦੋ ਹਜ਼ਾਰ ਏਕੜ ਫਸਲ ਆ ਜਿਹੜੀ ਤਾਂ ਖਰਾਬ ਹੋ ਚੁੱਕੀ ਆ। ਜੇ ਛੇਤੀ ਤੋਂ ਛੇਤੀ ਨਹੀਂ ਬੰਨੇ ਬੰਨਿਆ ਜਾਂਦਾ ਬੰਨ, ਤਾਂ ਉੱਥੇ ਕਣਕ ਦੀ ਬਿਜਾਈ ਵੀ ਨਹੀਂ ਹੋਊਗੀ ਜੀ।
ਠੀਕ ਹੈ ਜੀ ਵੀਰ ਜੀ। ਵੀਰ ਜੀ ਦਾ ਕਹਿਣਾ ਹੈ ਜਲਦੀ ਵੱਜੇਗਾ ਤੇ ਗਾਂ ਜਿਹੜੀ ਕਣਕ ਆਪਾਂ ਆਉਣ ਵਾਲੀ ਉਹ ਬੀਜ ਸਕਾਂਗੇ। ਹੋਰ ਵੀ ਸਾਡੇ ਨਾਲ ਜੁੜੇ ਨੇ ਭਾਈ ਸਾਹਿਬ, ਭਾਈ ਮਨਜੋਤ ਸਿੰਘ ਜੀ। ਮਨਜੀਤ ਸਿੰਘ ਜੀ, ਕੀ ਕਹੋਗੇ? ਭਾਈ ਨਿੱਸੋ ਕਿਆਂ ਤੋਂ ਨੇ ਵੀਰ ਜੀ, ਇਹ ਕੀ ਕਹਿਣਾ ਚਾਹੋਗੇ?
ਮਿੱਟੀ ਬੜੀ ਪੋਲੀ ਹੈ ਵੀਰ ਜੀ, ਇੱਥੋਂ ਵੱਧ ਤੋਂ ਵੱਧ ਵੀਰ ਬਾਹਰ- ਬਾਹਰੋਂ ਸੰਯੋਗ ਦੇਣ, ਟਰਾਲੀਆਂ ਬੋਰੀਆਂ ਭਰ ਭਰ ਮਿੱਟੀ ਦੀਆਂ ਆਉਣ, ਜੋ ਕਿ ਇਹ ਬੰਨ ਨੂੰ ਬੰਦ ਕੀਤਾ ਜਾਏ, ਬ- ਅੱਗੇ ਜਿਹੜੀ ਕਣਕ ਦੀ ਬਿਜਾਈ ਉਹ ਹੋ ਸਕੇ, ਕਿਉਂਕਿ ਇਹ ਪਾਣੀ ਬਹੁਤ ਹੈ, ਬੰਨ ਤੋਂ ਪਾਣੀ ਚਾਲੂ ਹੈ, ਪਾਣੀ ਰੁਕੇਗਾ ਇੱਥੋਂ ਤੇ ਫਿਰ ਪਾਣੀ 'ਚ ਪਾਣੀ ਘਟੇਗਾ ਜੀ।
ਭਾਜੀ, ਸਾਰੇ ਵੀਰਾਂ ਦਾ ਇਹੀ ਕਹਿਣਾ ਆ ਕਿ ਸਾਡੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਏ, ਇਹ ਬੰਨ ਬੰਨਿਆ ਜਾਏ ਤਾਂ ਜੋ ਅਗਲੇ ਪਾਸੇ ਜਾ ਕੇ ਆਪਾਂ ਕਣਕਾਂ ਬੀਜ ਸਕਦੇ ਹਾਂ। ਉਹ ਭਾਈ ਗੁਰਚਰਨ ਸਿੰਘ ਜੀ ਬਾਬਾ ਜੀ, ਉਹਨਾਂ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਜੁੜੇ ਨੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਜੋ ਵਾਸੀ ਨਿੱਸੋਕੇ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੇ ਜਿਹੜਾ ਬੰਨ ਸ਼ੁਰੂ ਬੰਨਣਾ ਕੀਤਾ ਨਿੱਸੋਕੇ ਨਗਰ ਨੇ, ਤੇ ਭਾਈ ਸਾਹਿਬ ਜੀ ਤੁਸੀਂ ਕਿੱਦਣ ਤੋਂ ਬੰਨ ਬੰਨਣਾ ਸ਼ੁਰੂ ਕੀਤਾ ਤੇ ਅੱਜ ਕਿੰਨੇ ਦਿਨ ਹੋ ਚੁੱਕੇ ਨੇ ਤੇ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਕੋਲੋਂ, ਸੰਗਤਾਂ ਕੋਲੋਂ?
ਇਹ ਆ ਜੀ, ਪਹਿਲਾਂ ਤੇ ਤੁਹਾਡਾ ਚੈਨਲ ਦਾ ਤੇ ਤੁਹਾਡੇ ਆਇਆਂ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੰਨਾ ਜਫਰ ਗਾਲ ਕੇ ਆ ਪੰਜ ਸਾਢੇ ਪੰਜ ਸੌ ਏਕੜ ਦਾ ਜੰਗਲ ਹੈ, ਇਹਦੇ ਵਿੱਚ ਕਿਸੇ ਵੀ ਸੰਗਤ ਨੂੰ ਨਹੀਂ ਸੀ ਪਤਾ ਹੈਗਾ ਵੀ ਇਹਦੇ ਵਿੱਚ ਬੰਨ ਜਿਹੜੇ ਉਹ ਟੁੱਟੇ ਹੋਏ ਆ। ਇਹ ਸਾਰੇ ਤੁਹਾਡੇ ਚੈਨਲਾਂ ਦੇ ਸੰਯੋਗ ਦੇ ਨਾਲ ਜਿਹੜਾ ਸਾਰੀ ਦੁਨੀਆ ਨੂੰ ਪਤਾ ਲੱਗਿਆ। ਤੇ ਇਸ ਵਕਤ ਅਸੀਂ ਇਹ ਤਿੰਨਾਂ ਚੌਂ ਪਿੰਡਾਂ ਨੇ ਜਿਹੜਾ ਵਾ ਉਹ ਕਾਰਜ ਚਾਲੂ ਕੀਤਾ ਤੇ ਘੱਟੋ ਘੱਟ ਅਸੀਂ ਜਿਹੜਾ ਬੰਨ ਸੀਗਾ ਡੇਢ ਦੋ ਕਿੱਲਿਆਂ ਦਾ ਬੰਨ ਸੀਗਾ ਇਹ, ਉਹਦੇ ਵਿੱਚੋਂ ਘੱਟੋ ਘੱਟ ਅਸੀਂ ਪੰਦਰਾਂ ਵੀਹ ਫੁੱਟ ਜਿਹੜਾ ਉਹ ਪੂਰ ਚੁੱਕੇ ਆ। ਆਪਣੇ ਲੋਕਲ ਜਿਹੜੇ ਸੇਵਾਦਾਰ ਨੇ, ਸਾਡੀ ਸੰਗਤ ਹੈ ਜਿੰਨੀ ਵੀ ਹੈਗੀ ਆ, ਬਹੁਤ ਸੰਗਤ ਨੇ ਸੰਯੋਗ ਦਿੱਤਾ, ਸਾਨੂੰ ਥੋੜਾ ਨਹੀਂ ਦਿੱਤਾ, ਬਹੁਤ ਜ਼ਿਆਦਾ ਸੰਗਤ ਨੇ ਸੰਯੋਗ ਦਿੱਤਾ। ਆ ਜੇਸੀਬੀਆਂ ਜਿਹੜੀਆਂ ਨੇ ਸੇਵਾ ਵਾਲੀਆਂ ਨੇ, ਇਹ ਸਾਡੇ ਵੀਰ ਰਾਤ ਦਿਨ ਸਾਡੇ ਨਾਲ ਇੱਕ ਕੀਤੀ ਆ ਇਹਨਾਂ, ਤੇ ਇਹ ਸਿਰਫ ਸੇਵਾ ਵਾਲੇ ਨੇ ਸਾਰੇ।
ਸਾਰੇ ਸੇਵਾ ਵਾਲੇ ਆਏ ਆ ਜੀ। ਸਾਡੇ ਕੋਲ ਇੱਥੇ ਹੋਰ ਹਜੇ ਕੋਈ ਵੈਸੇ ਬੰਦਾ ਕੋਈ ਨਹੀਂ ਪਹੁੰਚਿਆ, ਆਏ ਜ਼ਰੂਰ ਹੈ ਤੇ ਸਾਡੀ ਮਦਦ ਹਜੇ ਗਾਂਹ ਜਿਹੜੀ ਆ ਪੂਰੀ ਨਹੀਂ ਹੋ ਸਕੀ। ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਸਰਕਾਰ ਨੂੰ ਵੀ ਕਰਦੇ ਹਾਂ ਵੀ ਧਾਰੀਵਾਲ ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਡੀਸੀ ਸਾਹਿਬ ਮੈਡਮ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਨੂੰ ਇੱਥੇ ਪ੍ਰੋਬਲਮਾਂ ਸੇਵਾ ਕਰਨ ਦੇ ਵਿੱਚ ਹੀ ਆ ਰਹੀਆਂ ਨੇ, ਉਹ ਸਾਡੇ ਕੋਈ ਨਾ ਕੋਈ ਉਹ ਬੰਦਾ ਆਪਣੇ ਮਹਿਕਮੇ ਦਾ ਘਲਾ ਕੇ ਸਾਡੀਆਂ ਸੁਣੀਆਂ ਜਾਣ, ਕਿਉਂਕਿ ਅਸੀਂ ਬੰਨ੍ਹ ਨੂੰ ਜਿਹੜਾ ਉਹ ਸਿਰੇ ਤੇ ਪੂਰਾ ਚਾੜ੍ਹ ਚੁੱਕੇ ਹਾਂ ਹਿਸਾਬ ਨਾਲ, ਥੋੜ੍ਹਾ ਰਹਿ ਗਿਆ ਉਹ ਵੀ ਕਵਰ ਕਰ ਦੇਣਾ ਅਸੀਂ। ਪਰ ਇਹ ਆ ਵੀ ਵੱਧ ਤੋਂ ਵੱਧ ਸਾਨੂੰ ਮਦਦ ਦੀ ਲੋੜ ਹੈ, ਜਿਹੜੀ ਮਦਦ ਸਾਡੇ ਤੱਕ ਪਹੁੰਚਾਈ ਜਾਏ ਤੇ ਅਸੀਂ ਸਾਰੇ ਜਿੰਨੇ ਕਾਰਜ ਹੈਗਾ ਇਹ ਕਰਾਂਗੇ ਪੂਰਾ। ਅੱਗੇ ਸਾਡੇ ਘੱਟੋ ਘੱਟ ਵੀ ਇਹਦੇ ਨਾਲ ਦਸ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਇਸ ਵਕਤ ਹੀ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਅਸੀਂ ਇਸ ਕਰਕੇ ਕਰ ਰਹੇ ਹਾਂ, ਸਰਕਾਰ ਨੂੰ ਵੀ ਕਹਿ ਰਹੇ ਹਾਂ, ਬਾਬਾ ਜੀ ਨੂੰ ਵੀ ਕਹਿ ਰਹੇ ਹਾਂ ਕਿ ਸਾਡੀ ਆਉਣ ਵਾਲੀ ਜਿਹੜੀ ਫਸਲ ਹੈ ਉਹ ਅਸੀਂ ਬੀਜ ਸਕੀਏ ਕੱਲ੍ਹ ਨੂੰ, ਕਿਉਂਕਿ ਜੇ ਆਹ ਬੰਨ੍ਹ ਅਸੀਂ ਬੰਨਾਂਗੇ ਸਾਡੀਆਂ ਜ਼ਮੀਨਾਂ 'ਚੋਂ ਪਾਣੀ ਫੇਰ ਸੁੱਕਣਾ ਜੀ। ਤੇ ਇਹ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਹੈ ਵੀਡੀਓ ਇਹ ਸੰਗਤ ਤੱਕ ਪਹੁੰਚਾਓ ਤੇ ਜਿਹੜੀ ਸਾਡੀ ਵੱਧ ਤੋਂ ਵੱਧ ਮਦਦ ਹੋ ਸਕੇ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਆਪਾਂ ਬੰਨ੍ਹ ਤੇ ਅੱਜ ਪਹੁੰਚੇ ਹਾਂ ਤੇ ਸਾਨੂੰ ਇੱਕ ਹੋਰ ਵੀ ਬੜੀ ਵੱਡੀ ਮਿਸਾਲ ਮਿਲੀ ਹੈ। ਇਹ ਜੋ ਸਾਡੇ ਵੀਰ ਆਏ ਨੇ, ਇਹ ਨਗਰ ਅਵਾਨ ਨੇੜੇ ਰਮਦਾਸ ਤੋਂ ਆਏ ਨੇ, ਕ੍ਰਿਸਚਨ ਭਾਈਚਾਰੇ ਦੇ ਨਾਲ ਇਹ ਸੰਬੰਧ ਰੱਖਦੇ ਨੇ ਤੇ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇਹ ਇੱਕ ਬੜਾ ਏਕਤਾ ਦਾ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ, ਕਿਉਂਕਿ ਕਈ ਵੀਡੀਓ ਆਪਾਂ ਵੇਖਦੇ ਹਾਂ ਨਾ, ਕ੍ਰਿਸਚਨ ਭਾਈਚਾਰਾ ਇਸ ਤਰ੍ਹਾਂ ਆ ਤੇ ਦੂਸਰੇ ਇਸ ਤਰ੍ਹਾਂ ਨੇ। ਉਹਨਾਂ ਨੂੰ ਇੱਕ ਬੜਾ ਵੱਡਾ ਸੁਨੇਹਾ ਹੈ ਇਹਨਾਂ ਦਾ ਕਿ ਇਹ ਵੀਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ। ਇਹ ਅਵਾਨ ਪਿੰਡ ਤੋਂ ਆਏ ਨੇ। ਵੀਰ ਜੀ, ਵੀਰ ਜੀ ਕੀ ਕਹਿਣਾ ਚਾਹੋਗੇ ਇਸ ਸੇਵਾ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਜਦੋਂ ਵੀ ਪਤਾ ਲੱਗਾ ਕਿ ਘੋਨੇ ਵਾਲੇ ਦਾ ਬੰਨ੍ਹ ਟੁੱਟਾ ਆ, ਅਸੀਂ ਉੱਥੇ ਰੋਜ਼ਾਨਾ ਹੀ ਜਾਂਦੇ ਹਾਂ। ਅਸੀਂ ਘੱਟੋ ਘੱਟ ਚਾਰ ਟਰਾਲੇ ਉੱਥੇ ਲੱਦ ਕੇ ਆਪਣੇ ਪਿੰਡੋਂ ਨੌਜਵਾਨਾਂ ਦੇ ਖੜਦੇ ਹਾਂ। ਸਾਡੀ ਇੱਕ ਆਵਾਜ਼ ਤੇ ਇਕੱਠੇ ਹੋ ਗਏ ਸਾਰੇ ਕਿ ਅੱਜ ਦੁੱਖ ਦੀ ਘੜੀ ਆ, ਮੁਸੀਬਤ ਦੀ ਘੜੀ ਆ, ਜੇ ਬੰਨ੍ਹ ਵੱਜਣਗੇ ਤੇ ਫਸਲ ਹੋਊਗੀ, ਜੇ ਕਿਸਾਨ ਆ ਤੇ ਅਸੀਂ ਆ।
ਬਹੁਤ ਵੱਡੀ ਗੱਲ ਹੈ ਜੀ, ਇਹਨਾਂ ਦੀ
ਬੜੀ ਵੱਡੀ ਗੱਲ ਆ।
ਤੇ ਕਿਸ- ਹਾਂਜੀ, ਤੇ
ਬਹੁਤ ਵੱਡੀ ਗੱਲ ਹੈ
ਹਾਂ।
ਫਿਰ ਸਾਨੂੰ ਜਦੋਂ ਪਤਾ ਲੱਗਾ ਅੱਜ ਮੇਰੇ ਵੀਰਾ ਇਹਨਾਂ ਨਾਲ ਕਰਿਓ ਥੋੜ੍ਹਾ ਜਿਹਾ, ਮੇ- ਵੀਰ ਗਏ ਸਾਡੇ ਪਿੰਡ ਦੇ ਵਿੱਚ, ਆਖਣ ਲੱਗੇ ਵੀ ਇਹ ਨਿੱਸੋ ਕੇ ਸਿੰਘੋ ਕੇ ਜਿਹੜਾ ਬੰਨ੍ਹ ਆ ਉਹ ਵੀ ਟੁੱਟਾ ਵੀਰ ਜੀ।
ਕਿ।
ਅਸੀਂ ਫਿਰ ਸਾਰੀਆਂ ਪਿੰਡ ਦੇ ਆਪਦੀਆਂ ਸੰਗਤਾਂ ਲਿਆ ਕੇ ਇੱਥੇ ਲਾਈਆਂ ਨੇ। ਜਦ ਤੱਕ ਇਹ ਬੰਨ੍ਹ ਵੱਜਣਗੇ ਨਾ, ਤਦ ਤੱਕ ਅਸੀਂ ਹਟਾਂਗੇ ਨਾ। ਅਸੀਂ ਰੋਜ਼ਾਨਾ ਆਵਾਂਗੇ। ਅਸੀਂ ਆਪਣੇ ਭਾਈਚਾਰੇ ਨੂੰ, ਕ੍ਰਿਸਚਨ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਆ ਇਹਨਾਂ ਦੇ ਚੈਨਲ ਰਾਹੀਂ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ। ਪਿੰਡਾਂ ਦੇ ਵਿੱਚੋਂ ਟਰੈਲੀਆਂ, ਟਰੈਕਟਰ, ਜੋ ਵੀ ਕਿਸੇ ਦਾ ਸੰਦ ਲੱਭਦਾ, ਹਰ ਬੰਨ ਤੇ ਮੇਰਾ ਵੀਰ ਪਹੁੰਚੋ। ਜੇ ਅੱਜ ਬੰਨ ਬਚ ਬੰਨਾਂਗੇ ਤੇ ਅਸੀਂ ਕੱਲ੍ਹ ਨੂੰ ਸੁੱਖ ਲਵਾਂਗੇ, ਨਹੀਂ ਤੇ ਪਾਣੀ ਤੇ ਵੀਰ ਅੱਜ ਵੀ ਤੁਹਾਡੇ ਘਰਾਂ ਦੇ ਵਿੱਚ ਆ ਤੇ ਕੱਲ੍ਹ ਵੀ ਤੁਹਾਡੇ ਘਰਾਂ ਦੇ ਵਿੱਚ ਆ, ਪਾਣੀ ਨਹੀਂ ਹਟਣਾ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਨਾਲ ਖੜ੍ਹੇ ਹਾਂ। ਧੰਨਵਾਦ ਜੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ ਭਰਾਵਾਂ ਦਾ, ਇਹ ਸਰਪੰਚ ਸਾਹਿਬ ਨੇ ਵਾਣਾ ਤੋਂ। ਅੱਜ ਇਹਨਾਂ ਦੇ ਸਵੇਰ ਦੇ ਸਾਡੇ ਕੋਲੋਂ ਪੱਚੀ ਤੀਹ ਬੱਚੇ ਜਿਹੜੇ ਨੇ ਬੰਦੇ ਨੇ ਉਹ ਇੱਥੇ ਪਹੁੰਚੇ ਨੇ। ਇਹ ਪੂਰੀ ਦਿਲੋਂ ਆਪਣੇ ਕਰਕੇ ਸਾਡੀ ਸਹਾਇਤਾ ਕਰਾ ਰਹੇ ਨੇ, ਨਾਲ ਤੋੜੇ ਭਰ ਕੇ ਭਰਾ ਰਹੇ ਨੇ। ਇਹਨਾਂ ਦੇ ਇਸੇ ਸੰਗਤ ਦੇ ਨਾਲ ਅਸੀਂ ਉਮੀਦ ਦੇ ਨਾਲ ਅੱਜ ਆਹ ਜਿਹੜਾ ਮੋਰਚਾ ਲਾਇਆ ਸੀਗਾ ਤੇ ਵੱਧ ਤੋਂ ਵੱਧ ਜਿਹੜੀ ਹੈ ਸੇਵਾ ਜਿਹੜੀ ਆ ਉਹ ਆ ਰਹੀ ਹੈ ਤੇ ਵੱਧ ਤੋਂ ਵੱਧ ਸੇਵਾ ਸੰਗਤ ਹੋਰ ਵੀ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ ਉਹ ਸੰਗਤ ਸਾਡੀ ਸੇਵਾ ਨਾਲ ਕਰਵਾਓ, ਕਿਉਂਕਿ ਸਾਨੂੰ ਹੋਰ ਸਾ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈਗੀ। ਸਿਰਫ ਸਾਨੂੰ ਇਹੀ ਹੈ ਕੋਈ ਵੀਰ ਭਰਾ ਡੀਜ਼ਲ ਪਹੁੰਚਾ ਸਕਦਾ ਹੈ, ਚਾਹੇ ਖਾਲੀ ਤੋੜੇ ਪਹੁੰਚਾ ਸਕਦਾ ਹੈ, ਹੋਰ ਜਿਹੜੀ ਵਾਸਤੇ ਜਾਲ ਹੁੰਦੇ ਨੇ ਇਹਦੇ ਵਿੱਚ ਪਹੁੰਚਾ ਸਕਦਾ। ਉਹ ਬੇਨਤੀ ਕਰਦੇ ਹਾਂ ਆਪਾਂ ਸਾਰੀ ਸੰਗਤ ਨੂੰ ਵੀ ਵੱਧ ਤੋਂ ਵੱਧ ਜਿਹੜਾ ਜੰਗਲ ਦੇ ਵਿੱਚ ਆਪਣਾ ਜੰਗਲ ਦੇ ਵਿੱਚ ਇਹ ਬੰਨ ਹੈ ਉਹਦੇ ਵਿਚਲੇ ਪਾਸੇ ਪਹੁੰਚਣ ਦੇ ਪਹੁੰਚ ਕੇ ਤੇ ਸਾਡੀ ਸੇਵਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਨਗਰ ਨਿਵਾਸੀ ਪਿੰਡ ਨਿੱਸੋਕੇ ਤੋਂ, ਸਿੰਘੋਕੇ ਤੋਂ, ਰਮਦਾਸ ਦੀਆਂ ਸੰਗਤਾਂ, ਅਵਾਣਾ ਤੋਂ ਵੀਰ ਜੀ ਆਏ ਨੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਇਹ ਜਿਹੜੀ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ ਆ। ਇਹ ਆਪਾਂ ਇਹ ਜਿਹੜਾ ਮਨੁੱਖਤਾ ਨੂੰ ਬਚਾਉਣ ਵਾਸਤੇ ਬੰਨ ਬੰਨੇ ਜਾ ਰਹੇ ਨੇ, ਕਿਉਂਕਿ ਅੱਗੇ ਆਪਾਂ ਕਣਕ ਬੀਜਾਂਗੇ ਤੇ ਫੇਰ ਹੀ ਜਾ ਕੇ ਜਿਹੜਾ ਖਾਣ ਵਾਸਤੇ ਸਾਡੇ ਪੈਦਾ ਹੋਵੇਗਾ ਕੁਛ ਨਾ ਕੁਛ, ਤੇ ਸਾਡੇ ਬੱਚਿਆਂ ਦੀ ਗਾਂਹ ਜਿਹੜੀ ਆ ਆਉਣ ਵਾਲੀ ਜਿਹੜੀ ਜ਼ਿੰਦਗੀ ਉਹਨੂੰ ਥੋੜ੍ਹਾ ਸਫਲ ਬਣਾ ਸਕਾਂਗੇ। ਸੋ ਬਹੁਤ ਵੱਡੀ ਮਿਸਾਲ ਨੇ ਭਾਈ ਸਾਹਿਬ ਜੀ ਜਿਹੜੇ ਸਾਡੇ ਕੋਲ ਪਹੁੰਚੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਆਪਣੇ ਚੈਨਲ ਦੇ ਰਾਹੀਂ ਵੀ ਧੰਨਵਾਦ ਕਰਦੇ ਹਾਂ। ਜਿਹੜੀਆਂ ਸੰਗਤਾਂ ਬਾਹਰੋਂ ਆਈਆਂ ਨੇ, ਜੇਸੀਬੀ ਲੈ ਕੇ ਵੀਰ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਤੇ ਨਗਰ ਨਿਵਾਸੀਆਂ ਨੇ ਵੀ ਇਹੋ ਗੁਹਾਰ ਲਾਈ ਹੈ ਸਭ ਤੋਂ ਜ਼ਿਆਦਾ ਕਿ ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ, ਸਿਰਫ ਸਾਨੂੰ ਡੀਜ਼ਲ ਦੀ ਲੋੜ ਹੈ, ਸੰਗਤਾਂ ਦੀ ਲੋੜ ਹੈ, ਮਿੱਟੀ ਦੀ ਲੋੜ ਹੈ, ਜ਼ਿਆਦਾ ਤੋੜੇ ਭਰ ਕੇ ਲਾਏ ਜਾਣ ਤੇ ਬੰਨ ਬੰਨਿਆ ਜਾਵੇ। ਇਹ ਬੇਨਤੀ ਨੂੰ ਪ੍ਰਵਾਨ ਕਰੋ ਸਾਰੇ ਵੀਰ। ਆ ਸੰਗਤ ਜੀ, ਆਪਾਂ ਜਿੱਥੇ ਬੰਨ ਤੇ ਪਹੁੰਚੇ ਆ ਉੱਥੇ ਸੇਵਾ ਕਰ ਰਹੇ ਨੇ, ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਸੇਵਾ ਕਰ ਰਹੀਆਂ ਨੇ। ਸੋ ਸਾਡੇ ਨਾਲ ਜੁੜੇ ਨੇ ਵਾਸੀ ਨਿੱਸੋਕੇ ਤੋਂ ਬਾਬਾ ਫੂਲਾ ਸਿੰਘ ਜੀ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੋਂ ਤੱਕ ਵੀ ਸਾਡੀ ਇਹ ਲਾਈਵ ਪਹੁੰਚਦੀ ਏ, ਮੈਂ ਉੱਥੋਂ ਤੱਕ ਸਾਰੀ ਸੰਗਤ ਨੂੰ ਪੁਰਜੋਰ ਬੇਨਤੀ ਕਰਦਾ ਕਿ ਅੱਗੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ ਕਾਰ ਸੇਵਾ ਵਾਲਿਆਂ ਵੱਲੋਂ, ਬਾਬਿਆਂ ਵੱਲੋਂ ਵੀ। ਆਹ ਵਾਣਾ ਤੋਂ ਅੱਜ ਵੀਹ ਪੱਚੀ ਜਵਾਨ ਆਏ ਨੇ ਜਿਹੜੇ ਸਾਡੀ ਸੇਵਾ ਦੇ ਨਾਲ ਜੁੜੇ ਆ। ਕੁਛ ਤੋੜੇ ਭਰ ਰਹੇ ਆ, ਕੁਛ ਚੁੱਕ ਕੇ ਸੁੱਟਣ ਡਏ ਆ। ਬਾਕੀ ਹੋਰ ਸਾਨੂੰ ਜਿੱਥੋਂ ਤੱਕ ਸਾਡੀਆਂ ਪੋਸਟਾਂ ਅੱਗੇ ਗਈਆਂ ਨੇ, ਉਹਨਾਂ ਭਰਾਵਾਂ ਵੱਲੋਂ ਵੀ ਬਹੁਤ ਜ਼ਿਆਦਾ ਫੋਨ ਸਵੇਰ ਦੇ ਆ ਗਏ ਆ ਕਿ ਸਾਨੂੰ ਸੇਵਾ ਦੱਸੋ ਵੀ ਸੇਵਾ ਚਾਹੀਦੀ ਕਿਹੜੀ ਹੈ, ਟਰਾਲੀਆਂ ਭਰ ਕੇ ਲਈਏ, ਤੋੜੇ ਭਰ ਕੇ ਟਰਾਲੀਆਂ 'ਤੇ ਲੱਦ ਕੇ ਲਈਏ, ਜਾਂ ਕਿਹੜੀ ਸੇਵਾ ਚਾਹੀਦੀ ਹੈ।
ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ। ਤੇ ਸਾਡੀ ਫੇਰ ਇਹ ਬੇਨਤੀ ਹੈ ਕਿ ਜੇ ਤੁਸੀਂ ਐਡੀ ਦੂਰੋਂ, ਜਿਵੇਂ ਕਿ ਜਲੰਧਰ ਲਾਗੋਂ ਜਾਂ ਇਦੋਂ ਵੀ ਦੂਰੋਂ ਟਰਾਲੀਆਂ ਭਰ ਕੇ ਲੈ ਕੇ ਆਉਂਦੇ, ਤੇ ਪੰਜ ਹਜ਼ਾਰ ਰੁਪਈਆ ਇੱਕ ਟਰਾਲੀ ਦਾ ਖਰਚ ਆਉਂਦਾ ਵਾ ਇੱਥੋਂ ਤੱਕ ਆਉਣ ਦਾ, ਪਹੁੰਚਣ ਦਾ। ਸੋ ਮੇਰੀ ਬੇਨਤੀ ਹੈ ਕਿ ਇੱਥੇ ਆਓ, ਕੋਈ ਵੀ ਆਪਣਾ ਨੁਮਾਇੰਦਾ ਜਿਹੜਾ ਤੁਹਾਡਾ ਕੋਈ ਮੋਹਤਬਰ ਹੈ ਜਾਂ ਸੁਲਝਿਆ ਵੀਰ ਵਾ, ਉਹਨੂੰ ਘਲਾ ਦਿਓ, ਜਿਹਦੀ ਤੁਸੀਂ ਮਤਲਬ ਸਾਰੇ ਉਹਦੇ ਹੇਠ ਕੰਮ ਕਰਦੇ ਹੋ, ਤੇ ਉਹ ਸਾਡਾ ਇੱਥੇ ਆਣ ਕੇ ਜਾਇਜ਼ਾ ਲੈਣ। ਜੋ ਉਸ ਤਰ੍ਹਾਂ ਵੀ ਸਾਡੀ ਸੇਵਾ ਤੁਸੀਂ ਕਰ ਸਕਦੇ ਹੋ, ਡੀਜ਼ਲ ਦੀ ਸੇਵਾ ਕਰ ਸਕਦੇ ਹੋ, ਹੋਰ ਤੋੜਿਆਂ ਦੀ ਸੇਵਾ ਕਰ ਸਕਦੇ ਹੋ, ਜਿਹੜੀ ਵੀ ਸੇਵਾ ਇੱਥੇ ਸਾਨੂੰ ਚਾਹੀਦੀ ਉਹ ਸੇਵਾ ਦੇ ਦਿਓ। ਕਿਉਂਕਿ ਇੱਥੇ ਆਪਾਂ ਟਰਾਲੀਆਂ ਲਾ ਕੇ, ਜਦੋਂ ਟਰਾਲੀਆਂ ਲੈ ਕੇ ਆ ਸਕਦੇ ਹੋ, ਦੋ ਚਾਰ ਪੰਜ ਦਿਨ ਲਾ ਸਕਦੇ ਹੋ, ਉਹ ਵੀ ਖਾਲੀ ਟਰਾਲੀਆਂ ਇੱਕ ਵਾਰੀ ਭਰ ਲਿਆਓ, ਬਾਕੀ ਲਿਆ ਕੇ ਇੱਥੇ ਆਪਾਂ ਤੁਹਾਨੂੰ ਲੋਡ ਕਰਕੇ ਦਾਂਗੇ ਤੇ ਸਾਡੇ ਨਾਲ ਸਾਡੀ ਉਹ ਮਦਦ ਕਰੋ। ਇਹ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ। ਬਾਕੀ ਸਰਕਾਰ ਗਾੜੀ ਵੀ ਸਾਡੀ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਜਿਹੜਾ ਉਹ ਖਿਆਲ ਰੱਖੋ, ਵੱਧ ਤੋਂ ਵੱਧ ਸਾਨੂੰ ਸਾਥ ਦਿਓ। ਇਹ ਬੰਨ੍ਹ ਜਿਹੜੇ ਟੁੱਟੇ ਹੋਏ ਆ, ਇਹ ਅੱਠਾਂ ਨੌਵਾਂ ਪਿੰਡਾਂ ਦਾ ਨੁਕਸਾਨ ਕੀਤਾ ਹੋਇਆ। ਜੇਕਰ ਇਹ ਬੰਨ੍ਹ ਨਹੀਂ ਵੱਜਦੇ, ਝੋਨਾ ਤੇ ਅਸੀਂ ਵੱਢਣੋਂ ਰਹੇ, ਲੇਕਿਨ ਸਾਡੀਆਂ ਕਣਕਾਂ ਵੀ ਨਹੀਂ ਭਰਾਓ ਬੀਜੀਆਂ ਜਾਣੀਆਂ, ਸਾਡੀਆਂ ਕਣਕਾਂ ਤੋਂ ਵੀ ਅਸੀਂ ਰਹਿ ਜਾਣਾ ਵਾ। ਇਸ ਕਰਕੇ ਅਸੀਂ ਆਪ ਹੀ ਇੱਥੇ ਉਪਰਾਲਾ ਕਰਕੇ ਥੋੜ੍ਹਾ ਜਿਹਾ ਸ਼ੁਰੂ ਕੀਤਾ ਕੰਮ, ਤੇ ਬਾਅਦ ਦੇ ਵਿੱਚ ਸੰਗਤਾਂ ਨੇ ਸਹਿਯੋਗ ਦਿੱਤਾ। ਹੁਣ ਅੱਜ ਇੱਥੇ ਮੇਲਾ ਲੱਗਾ ਪਿਆ ਵਾ ਤੇ ਗੁਰੂ ਦੀ ਬੜੀ ਕਿਰਪਾ। ਸੋ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਭਰਾਓ ਕਿ ਸਾਡੀ ਵੱਧ ਤੋਂ ਵੱਧ ਮਦਦ ਕਰੋ। ਇਹੀ ਸਾਡੀ ਸਾਨੂੰ ਸੇਵਾ ਤੁਹਾਡੀ ਮਨਜ਼ੂਰ ਹੈ ਕਿ ਸਾਨੂੰ ਲੰਗਰ ਦੀ ਲੋੜ ਨਹੀਂ ਭਰਾਓ। ਅਸੀਂ ਲੰਗਰ ਬਹੁਤ ਜ਼ਿਆਦਾ ਤੁਹਾਡਾ ਜਿਹੜਾ ਪਹੁੰਚ ਗਿਆ ਅੱਗੇ, ਘਰਾਂ ਵਿੱਚ ਛੇਆਂ ਛੇਆਂ ਮਹੀਨਾ ਲੰਗਰ ਤਿਆਰ ਹੋ ਗਿਆ ਵਾ।
ਇਹ ਵੀਰ ਅਵਾਨਾ ਤੋਂ ਆਏ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਬਾਰੇ ਇਹ ਕਹਿਣਾ ਚਾਹਾਂਗਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਸਵੇਰ ਤੋਂ ਆਣ ਕੇ ਅੱਜ ਸਾਥ ਦਿੱਤਾ। ਕਹਿੰਦੇ ਜਿੰਨੇ ਦਿਨ ਸਾਡੇ ਕੋਲ ਲੱਗਣਗੇ ਅਸੀਂ ਲਵਾਵਾਂਗੇ ਤੁਹਾਡੇ ਨਾਲ। ਉਹ ਕਹਿੰਦੇ ਅਸੀਂ ਸੇਵਾ ਕਰਨ ਵਾਸਤੇ ਆਏ ਹਾਂ। ਟੁੱਟ ਟੁੱਟ ਕੇ ਪੈਣ ਡਏ ਨੇ ਸਵੇਰ ਦੇ, ਕਹਿੰਦੇ ਸਾਨੂੰ ਕੰਮ ਦੱਸੋ, ਤੋੜੇ ਭਰੀਏ, ਕਈਆਂ ਵੱਧ ਲਿਆ ਕੇ ਦਿਓ। ਚੁੱਕ ਚੁੱਕ ਕੇ ਤੋੜੇ ਲਈ ਜਾਣ ਡੇ ਨੇ, ਉਹਨਾਂ ਨੂੰ ਕੋਈ ਥਕੇਵਾ ਨਹੀਂ, ਅਕੇਵਾ ਨਹੀਂ। ਸਾਨੂੰ ਇਹੋ ਜਿਹੀ ਸੰਗਤ ਦੀ ਜ਼ਰੂਰਤ ਹੈ ਜਿਹੜੀ ਸਾਡੇ ਆਣ ਕੇ ਮਦਦ ਕਰੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਆ ਏਕੇ ਨਿਊਜ਼ ਵਾਲੇ ਵੀਰ ਸਾਡੇ ਕੋਲ ਅੱਗੇ ਵੀ ਪਹੁੰਚੇ ਸਨ ਅੱਜ ਤੋਂ ਕੋਈ ਪੰਜ ਸੱਤ ਦਸ ਦਿਨ ਪਹਿਲਾਂ। ਉਦੋਂ ਪਾਣੀ ਚੱਲ ਰਿਹਾ ਸੀ, ਕਾਫੀ ਪਾਣੀ ਚੱਲ ਰਿਹਾ ਸੀ। ਉੱਦਾਂ ਵੀ ਉੱਦਣ ਵੀ ਇਹਨਾਂ ਨੇ ਸਾਡੀ ਆਣ ਕੇ ਸਾਰ ਲਈ ਔਰ ਸਾਡੀ ਇਹ ਜਿਹੜੀ ਲਾਈਵ ਹੈ ਲੋਕਾਂ ਤੱਕ ਪਹੁੰਚਾਈ, ਸੰਗਤਾਂ ਤੱਕ ਪਹੁੰਚਾਈ। ਅੱਜ ਵੀ ਇਹ ਵੀਰ ਸਾਡੇ ਕੋਲ ਇੱਥੇ ਬੰਨ੍ਹ ਤੇ ਪਹੁੰਚੇ ਆ। ਵੇਖੋ ਕਿੰਨੀ ਮਤਲਬ ਔਖੀ ਘੜੀ ਵਿੱਚ ਸਾਡੇ ਕੋਲ ਇੱਥੇ ਪਹੁੰਚੇ, ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸੋ ਪਿਆਰੇ, ਇਹੋ ਜਿਹੇ ਜੀਆਂ ਦੀ, ਇਹੋ ਜਿਹੇ ਬੰਦਿਆਂ ਦੀ ਸਾਨੂੰ ਜ਼ਰੂਰਤ ਹੈ, ਇਹੋ ਜਿਹੇ ਸਾਨੂੰ ਵੀਰਾਂ ਦੀ ਜ਼ਰੂਰਤ ਹੈ ਜਿਹੜੇ ਸਾਡੇ ਆਣ ਕੇ ਇੱਥੇ ਸਾਥ ਦੇਣ ਦੇ ਨੇ ਸਾਡਾ ਔਰ ਸਾਡੀ ਸਾਰ ਲੈਣ ਦੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਸਾਰੀ ਸੰਗਤ ਇਹਨਾਂ ਦਾ ਧੰਨਵਾਦ ਕਰਦੀ ਹੈ।